ਗੱਲ ਕਰੀਏ ਤਾਂ ਪਠਾਨਕੋਟ ਜ਼ਿਲ੍ਹੇ ਦਾ ਪਿੰਡ ਕਾਨਵਾ ਹੈ, ਕਾਨਵਾ ਪਿੰਡ ਵਿੱਚ ਖੜੇ ਆ ਤੇ ਜੇ ਨਸ਼ੇ ਦੀ ਗੱਲ ਕਰੀਏ ਤਾਂ ਨਸ਼ੇ ਦਾ ਇੱਕ ਤਿਣਕਾ ਇਸ ਪਿੰਡ ਵਿੱਚ ਨਹੀਂ ਲੱਭ ਸਕਦਾ, ਕਿਉਂਕਿ ਇੱਥੇ ਨੌਜਵਾਨ ਜਿਹੜੇ ਆ ਆਏ ਦਿਨ ਗੇਮਾਂ ਜਿਹੜੀਆਂ ਉਹ ਕਰਾਉਂਦੇ ਰਹਿੰਦੇ ਆ ਔਰ ਗੇਮਾਂ ਲਗਾਤਾਰ ਇਸ ਕਾਨਵਾ ਪਿੰਡ ਵਿੱਚ, ਇਸ ਹਲਕੇ 'ਚ ਚੱਲਦੀਆਂ ਹੀ ਰਹਿੰਦੀਆਂ ਨੇ। ਔਰ ਦੱਸ ਦਈਏ ਕਿ ਵੱਖ-ਵੱਖ ਟੀਮਾਂ ਜਿੱਥੇ ਪਹੁੰਚੀਆਂ ਨੇ ਔਰ ਇਹ ਜੋ ਪੁਆਇੰਟ ਹੈ, ਇਹ ਪੁਆਇੰਟ ਸਿਰਫ ਗੇਮਾਂ ਦੇ ਆ ਔਰ ਗੇਮਾਂ ਕਰਕੇ ਨਸ਼ੇ ਤੋਂ ਦੂਰ ਰਿਹਾ ਜਾ ਸਕਦਾ। ਔਰ ਵੱਖ-ਵੱਖ ਟੀਮਾਂ ਇੱਥੇ ਪਹੁੰਚੀਆਂ ਨੇ ਔਰ ਕਾਨਵਾ ਦੇ ਇਸ ਵੇਲੇ ਅਸੀਂ ਫੋਕਲ ਪੁਆਇੰਟ ਦੇ ਵਿੱਚ ਖੜੇ ਆ। ਔਰ ਜੇ ਗੱਲ ਕਰੀਏ ਤਾਂ ਸਾਹਮਣੇ ਮੇਰੇ ਇੱਕ ਬੋਰਡ ਲੱਗਾ, ਇੱਕ ਪੋਸਟਰ ਲੱਗਾ, ਤੁਸੀਂ ਪੋਸਟਰ ਲੱਗਾ ਵੇਖ ਸਕਦੇ ਹੋ ਕਿ ਜਿਸ ਦੇ ਉੱਤੇ ਮੰਤਰੀ ਸਾਹਿਬ ਦੀ ਫੋਟੋ ਵੀ ਲੱਗੀ ਹੋਈ ਹੈ। ਔਰ ਜੋ ਨੌਜਵਾਨ ਇਸ ਏਰੀਏ ਦੇ ਜੋ ਨੌਜਵਾਨ ਇਸ ਏਰੀਏ ਦੇ ਗੇਮਾਂ ਕਰਵਾ ਰਹੇ ਨੇ, ਵਾਲੀਬਾਲ ਦੀ ਗੇਮ ਜਿਹੜੀ ਆ ਉਹ ਲਗਾਤਾਰ ਚੱਲ ਰਹੀ ਆ। ਔਰ ਗੱਲ ਕਰਦੇ ਆ ਇਹਨਾਂ ਦੇ ਨਾਲ ਕਿ ਜਿਹੜੀ ਵਾਲੀਬਾਲ ਦੀ ਇਹ ਗੇਮ ਹੈ ਇਹ ਕਿੰਨਾ ਸਮਾਂ ਚੱਲਣੀ ਹੈ। ਔਰ ਜੇ ਗੱਲ ਕਰੀਏ ਹੁਣ ਇਸ ਵੇਲੇ ਦਿਨ ਦਾ ਸਮਾਂ ਔਰ ਇਹਨਾਂ ਦੇ ਦੱਸਣ ਮੁਤਾਬਕ ਰਾਤ ਤੱਕ ਚੱਲੇਗੀ। ਔਰ ਕਿੰਨੀਆਂ ਗੇਮਾਂ ਇਸ ਹਲਕੇ ਵਿੱਚ, ਇਸ ਏਰੀਏ ਵਿੱਚ ਅਕਸਰ ਹੀ ਵੇਖਣ ਨੂੰ ਮਿਲਦੀਆਂ ਨੇ। ਪਿੰਡਾਂ ਦੇ ਸਕੂਲਾਂ ਦੇ ਵਿੱਚ ਯੂਥ ਜਿਹੜਾ ਉਹ ਲਗਾਤਾਰ ਗੇਮਾਂ ਕਰਦਾ ਹੈ ਔਰ ਗੇਮਾਂ ਜਿਹੜੀਆਂ ਉਹ ਇੱਧਰ ਦੇ ਯੂਥ ਵੱਲੋਂ ਔਰ ਇਸ ਏਰੀਏ ਦੇ ਰਹਿਣ ਵਾਲੇ ਮੋਹਤਵਾਰ ਲੋਕਾਂ ਵੱਲੋਂ ਕਰਵਾਈਆਂ ਜਾਂਦੀਆਂ ਨੇ। ਔਰ ਮੰਤਰੀ ਸਾਹਿਬ ਦਾ ਕਿੰਨਾ ਕੁ ਸਹਿਯੋਗ ਹੈ ਇਹਨਾਂ ਨੂੰ ਔਰ ਮੰਤਰੀ ਸਾਹਿਬ ਕਿੰਨੇ ਸਮੇਂ ਤੋਂ ਇਹ ਗੇਮਾਂ ਜਿਹੜੀਆਂ ਕਰਵਾ ਕੇ ਔਰ ਇੱਥੇ ਪਹੁੰਚਦੇ ਨੇ ਔਰ ਅੱਜ ਦਾ ਸਮਾਂ ਕਿ ਅੱਜ ਮੰਤਰੀ ਸਾਹਿਬ ਇੱਥੇ ਆਉਣਗੇ ਜਾਂ ਨਹੀਂ ਆਉਣਗੇ। ਗੱਲ ਕਰੀਏ ਤਾਂ ਜਦੋਂ ਤੋਂ ਲੈ ਕੇ ਜ਼ਿਲ੍ਹਾ ਪਠਾਨਕੋਟ ਬਣਿਆ ਔਰ ਲੰਬੇ ਸਮੇਂ ਤੋਂ ਪਿੰਡਾਂ ਦੇ ਵਿੱਚ ਗੇਮਾਂ ਜਿਹੜੀਆਂ ਉਹ ਕਰਵਾਈਆਂ ਜਾਂਦੀਆਂ ਔਰ ਗੇਮਾਂ ਜਿਹੜੀਆਂ ਆਪਣੇ ਹੀ ਬਲਬੂਤੇ ਤੇ ਖੇਡੀਆਂ ਜਾਂਦੀਆਂ ਨੌਜਵਾਨਾਂ ਵੱਲੋਂ। ਔਰ ਨਸ਼ਾ ਰਹਿਤ ਏਰੀਆ ਜਿਹੜਾ ਵਾ ਤੁਹਾਨੂੰ ਦੱਸ ਦਿੱਤਾ ਇੱਕ ਕਾਨਵਾ। ਔਰ ਗੱਲ ਕਰੀਏ ਤਾਂ ਇੱਥੇ ਰਵੀ ਬਾਬਾ ਖੜਾ ਏ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਰਾ ਜੀ, ਕਿਵੇਂ ਵੇਖਦੇ ਹੋ ਜਿਹੜੀਆਂ ਗੇਮਾਂ, ਜਿਵੇਂ ਤੁਸੀਂ ਸੁਣਿਆ ਹੋਵੇਗਾ ਕਿ ਨਸ਼ਾ ਚੈਨਲਾਂ ਉੱਤੇ ਨਸ਼ਾ ਨਸ਼ਾ ਚੱਲ ਰਿਹਾ ਔਰ ਤੁਹਾਡਾ ਏਰੀਆ ਜਿਹੜਾ ਉਹ ਵੱਖ-ਵੱਖ ਤਰ੍ਹਾਂ ਦੀਆਂ ਗੇਮਾਂ ਕਰਾਉਂਦਾ, ਪਿਛਲੇ ਦਿਨੀ ਤੁਸੀਂ ਕੁਸ਼ਤੀਆਂ ਵੀ ਕਰਵਾਈਆਂ ਸੀ, ਔਰ ਕਿਵੇਂ ਵੇਖਦੇ ਹੋ ਹੁਣ ਮੰਤਰੀ ਸਾਹਿਬ ਦਾ ਸਹਿਯੋਗ ਕਿੰਨਾ ਹੈਗਾ ਤੁਹਾਨੂੰ?
ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਲਾਲ ਚੰਦ ਕਟਾਰੂਚੱਕ, ਜਦੋਂ ਤੋਂ ਆਪ ਸਰਕਾਰ ਆਈ ਹੈ ਖੇਡਾਂ ਦੇ ਪ੍ਰਤੀ ਜਿਹੜਾ ਬਹੁਤ ਹੀ ਲੋਕਾਂ ਦਾ ਜਿਹੜਾ ਰੁਝਾਨ ਵਧਿਆ, ਕਿਉਂਕਿ ਖੇਡਾਂ ਨੂੰ ਇਹਨਾਂ ਨੇ ਬਹੁਤ ਪ੍ਰੋਤਸਾਹਿਤ ਕੀਤਾ। ਸ਼੍ਰੀ ਲਾਲ ਚੰਦ ਕਟਾਰੂਚੱਕ ਜਿਹੜੇ ਨੇ, ਪਿੱਛੇ ਆਪਾਂ ਇੱਕ ਮੁਹਿੰਮ ਚਲਾਈ ਸੀ ਕਿ ਨਸ਼ਿਆਂ ਤੇ ਠੱਲ, ਇੱਕ ਕਦਮ ਅਖਾੜੇ ਵੱਲ। ਤੋ ਸੋ ਨਸ਼ੇ ਦੇ ਖਿਲਾਫ ਜੇ ਆਪਾਂ ਕੋਈ ਕੁਛ ਪ੍ਰਯਤਨ ਕਰਨਾ ਚਾਹੁੰਦੇ ਹਾਂ ਤਾਂ ਸਾਨੂੰ ਗੇਮਾਂ ਵਾਲੇ ਪਾਸੇ ਜਾਣਾ ਚਾਹੀਦਾ। ਤੋ ਮੇਰੇ ਪਿੰਡ ਕਾਨਵਾ ਦੇ ਜਿਹੜੇ ਨੌਜਵਾਨ ਨੇ, ਇਹਨਾਂ ਦੀ ਖੇਡਾਂ ਦੇ ਵਿੱਚ ਬਹੁਤ ਜ਼ਿਆਦਾ ਰੁਚੀ ਹੈ। ਮੈਂ ਦੇਖਿਆ ਲਾਗੇ ਛਾਗੇ ਪਿੰਡਾਂ ਦੇ ਵਿੱਚ ਵੀ ਚਲੋ ਬੱਚੇ ਖੇਡਦੇ ਆ, ਲੇਕਿਨ ਸਾਡੇ ਪਿੰਡ ਦੇ ਵਿੱਚ ਨਸ਼ੇ ਤੋਂ ਬਹੁਤ ਦੂਰ ਨੇ। ਤੇ ਮੰਤਰੀ ਸਾਹਿਬ ਜੀ ਦਾ ਸਾਨੂੰ ਬਹੁਤ ਸਹਿਯੋਗ ਹੈ। ਪਿੱਛੇ ਜਿਹੜਾ ਆਪਾਂ ਪ੍ਰੋਗਰਾਮ ਕਰਾਇਆ ਉਹਦੇ ਵਿੱਚ ਦੋ ਲੱਖ ਅਖਾੜੇ ਵਾਸਤੇ ਮੰਤਰੀ ਸਾਹਿਬ ਨੇ ਸਾਨੂੰ ਦਿੱਤਾ। ਤੋ ਅੱਜ ਵੀ ਮੰਤਰੀ ਸਾਹਿਬ ਆ ਰਹੇ ਆ ਬੱਚਿਆਂ ਨੂੰ ਪ੍ਰੋਤਸਾਹਿਤ ਕਰਨ ਦੇ ਵਾਸਤੇ।
ਧੰਨਵਾਦ ਜੀ। ਗੱਲ ਕਰੀਏ ਤਾਂ ਇੱਥੇ ਹੋਰ ਵੀ ਪਿੰਡ ਦੇ ਸੱਜਣ ਖੜੇ ਨੇ ਔਰ ਪਿੰਡ ਦੇ ਨੌਜਵਾਨ ਖੜੇ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਿਵੇਂ ਵੇਖਦੇ ਹੋ ਜਿਹੜਾ ਮੁੰਡਿਆਂ ਵਿੱਚ ਅੱਜ ਉਤਸ਼ਾਹ ਆ, ਤੁਹਾਡੇ ਪਿੰਡ ਦੇ ਵਿੱਚ ਇੱਕ ਗੇਮ ਕਰਵਾਈ ਜਾ ਰਹੀ ਹੈ ਔਰ ਨਸ਼ੇ ਤੋਂ ਦੂਰ ਰਹਿਣ ਵਾਸਤੇ ਕੀ ਸਲਾਹ ਦੇਣੀ ਚਾਹੋਗੇ ਹੋਰ ਨੌਜਵਾਨਾਂ ਨੂੰ?
ਸਰ, ਸਲਾਹ ਕੀ ਦੇਣੀ ਹੈ, ਮੇਨ ਮਕਸਦ ਇਹੀ ਹੈ ਜਿੰਨੇ ਆਪਣੇ ਮੁੰਡੇ ਆ ਸਾਰੇ ਗੇਮਾਂ ਵੱਲ ਧਿਆਨ ਦੇਣ ਤੇ ਨਸ਼ਿਆਂ ਤੋਂ ਦੂਰ ਰਹਿਣ। ਦੂਜੀ ਗੱਲ ਕੀ ਸਾਨੂੰ ਸਾਰਿਆਂ ਤੋਂ ਬਹੁਤ ਸਹਿਯੋਗ ਮਿਲ ਰਿਹਾ, ਸਾਡੇ ਪਿੰਡ ਦੇ ਜਿੰਨੇ ਵੀ ਬੰਦੇ ਹੈਗੇ ਆ ਸਾਰੇ ਸਾਡਾ ਸਹਿਯੋਗ ਕਰ ਰਹੇ ਆ, ਜੋ ਕਿਸੇ ਕੋ ਮਾਨ ਤਾਨ ਬਣਦਾ ਸਾਡੇ ਟੂਰਨਾਮੈਂਟ 'ਚ ਆਪਣਾ ਦਾਨ ਦੇ ਰਿਹਾ ਸਾਰੇ। ਬਾਕੀ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਤੇ ਆਮ ਆਦਮੀ ਪਾਰਟੀ ਸਰਕਾਰ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕੁਝ ਕੁ ਸਮੇਂ ਤੱਕ ਜੋ ਸਾਡੇ ਮੰਤਰੀ ਜੀ ਆ ਲਾਲ ਚੰਦ ਕਟਾਰੂ ਚੱਕ ਵੀ ਸਾਡੇ ਕੋਲ ਪਹੁੰਚ ਰਹੇ ਆ, ਜਿਨ੍ਹਾਂ ਨੇ ਸਾਨੂੰ ਬਹੁਤ ਮਦਦ ਕੀਤੀ ਆ ਸਾਡੇ ਟੂਰਨਾਮੈਂਟ 'ਚ। ਬਾਕੀ ਸਾਡੇ ਪਿੰਡ ਦੇ ਸਿਆਣੇ ਜਿੰਨੇ ਵੀ ਬੰਦੇ ਖੜ੍ਹੇ ਆ ਸਾਨੂੰ ਹਰ ਵੇਲੇ ਸਾਡੇ ਲਈ ਉਪਲਬਧ ਰਹਿੰਦੇ ਆ ਕਿ ਜੋ ਕਿ ਤੁਹਾਨੂੰ ਖੇਡਾਂ ਵਾਸਤੇ ਜੋ ਵੀ ਲੋੜ ਪਏਗੀ ਅਸੀਂ ਤੁਹਾਨੂੰ ਦੇਵਾਂਗੇ, ਬਸ ਤੁਸੀਂ ਕੀ ਖੇਡਾਂ ਵੱਲ ਧਿਆਨ ਦਿਓ, ਨਸ਼ੇ ਵੱਲ ਕੋਈ ਬੱਚਾ ਨਾ ਜਾਏ, ਕੋਈ ਉੱਦਾਂ ਦੀ ਚੀਜ਼ ਨਾ ਕਰੇ ਕਿ ਜਿਹੜੀ ਉਹਦੀ ਸਿਹਤ ਲਈ ਹਾਨੀਕਾਰਕ ਹੋਵੇ। ਜਿਹੜਾ ਬੱਚਾ ਖੇਡੇਗਾ ਉਹ ਆਪਣੇ ਤਰੱਕੀ ਕਰੇਗਾ, ਜਿਹੜਾ ਬੰਦਾ ਗਲਤ ਕੰਮਾਂ 'ਚ ਪੈ ਜਾਏਗਾ ਉਹ ਤਰੱਕੀ ਕਿੱਦਾਂ ਕਰੇਗਾ।
ਦੱਸ ਦਈਏ ਕਿ ਇਹ ਕਾਨਵਾ ਪਿੰਡ ਹੈ, ਪਠਾਨਕੋਟ ਜ਼ਿਲ੍ਹੇ ਦਾ ਪਿੰਡ ਹੈ ਔਰ ਪਠਾਨਕੋਟ ਜ਼ਿਲ੍ਹਾ ਜਿਹੜਾ ਵਾ ਉਹ ਇਸ ਵੇਲੇ ਬੁਲੰਦੀਆਂ ਤੇ ਜਾ ਰਿਹਾ, ਕਿਉਂਕਿ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਜਦੋਂ ਅਸੀਂ ਪਹੁੰਚਦੇ ਹਾਂ ਤਾਂ ਕਾਨਵਾ ਜਿਹੜਾ ਹਾਈਵੇ ਦੇ ਕੋਲ ਬਿਲਕੁਲ ਰੋਡ ਦੇ ਉੱਤੇ ਪਿੰਡ ਪੈਂਦਾ ਔਰ ਅਕਸਰ ਹੀ ਇਸ ਪਿੰਡ ਦੇ ਵਿੱਚ ਇਸ ਗਰਾਊਂਡਾਂ ਦੇ ਵਿੱਚ ਨੌਜਵਾਨ ਖੇਡਦੇ ਮਿਲ ਜਾਂਦੇ ਨੇ। ਔਰ ਅੱਜ ਤਸਵੀਰਾਂ ਤੁਹਾਨੂੰ ਵਿਖਾ ਦਿੱਤੀਆਂ ਕਿ ਅੱਜ ਇੱਥੇ ਵਾਲੀਬਾਲ ਦਾ ਟੂਰਨਾਮੈਂਟ ਹੋ ਰਿਹਾ ਔਰ ਜੇ ਕਿੰਨੀਆਂ ਟੀਮਾਂ ਕਿੰਨੀਆਂ ਟੀਮਾਂ ਇੱਥੇ ਆਈਆਂ ਨੇ ਔਰ ਕਿੰਨੀਆਂ ਟੀਮਾਂ ਹੋਰ ਆ ਰਹੀਆਂ ਨੇ ਔਰ ਕਿੰਨਾ ਸਮਾਂ ਇਹ ਚੱਲੇਗਾ। ਹਾਂਜੀ ਭਾਈ ਸਾਹਿਬ, ਕਿੰਨਾ ਸਮਾਂ ਇਹ ਟੂਰਨਾਮੈਂਟ ਹੋਰ ਚੱਲੇਗਾ?
ਭਾਈ ਇਹ ਸਾਡਾ ਟੂਰਨਾਮੈਂਟ ਆ ਜਿਹੜਾ ਡੇ ਨਾਈਟ ਚੱਲੇਗਾ, ਕੱਲ੍ਹ ਰਾਤ ਤੱਕ ਮੇਰੇ ਖਿਆਲ ਮੁੱਕੇਗਾ ਇਹ, ਕਿਉਂਕਿ ਟੀਮਾਂ 'ਤੇ ਡਿਪੈਂਡ ਹੈ ਕਿੰਨੀਆਂ ਟੀਮਾਂ ਸਾਡੇ ਕੋਲ ਪਹੁੰਚਦੀਆਂ। ਅਸੀਂ ਚਾਹਾਂਗੇ ਕਿ ਸਾਰੀਆਂ ਟੀਮਾਂ ਦਾ ਮਾਨ ਸਨਮਾਨ ਕੀਤਾ ਜਾਏ, ਸਾਰਿਆਂ ਦੇ ਮੈਚ ਕਰਾਏ ਜਾਣ, ਫਿਰ ਇੱਕ ਆਖਰ 'ਚ ਜਿਹੜੀ ਸਭ ਨਾਲੋਂ ਵਧੀਆ ਟੀਮ ਹੋਏਗੀ ਉਹ ਫਾਈਨਲ ਜਿੱਤ ਕੇ ਲੈ ਕੇ ਜਾਏਗੀ ਸਾਡੇ ਪਿੰਡ।
ਧੰਨਵਾਦ ਜੀ। ਗੱਲ ਕਰੀਏ ਤਾਂ ਇਹਨਾਂ ਨੇ ਜੋ ਦੱਸਿਆ ਕਿ ਲੰਬੇ ਸਮੇਂ ਤੋਂ ਇਹ ਅਸੀਂ ਸੋਚ ਰੱਖੀ ਸੀ ਕਿ ਟੂਰਨਾਮੈਂਟ ਕਰਾਉਣੇ ਆ, ਜੇ ਅੱਜ ਟੂਰਨਾਮੈਂਟ ਹੋ ਰਿਹਾ ਤਾਂ ਬਹੁਤ ਸਾਰੀਆਂ ਟੀਮਾਂ ਇੱਥੇ ਪਹੁੰਚ ਰਹੀਆਂ ਔਰ ਨਾਈਟ ਚੱਲੇਗਾ, ਡੇ ਨਾਈਟ ਪ੍ਰੋਗਰਾਮ ਹੈ ਔਰ ਨਾਈਟ ਤੱਕ ਜਿੰਨੀਆਂ ਵੀ ਟੀਮਾਂ ਆ ਜਾਣਗੀਆਂ ਉਹ ਨਾਈਟ ਵੀ ਚੱਲਣਗੀਆਂ ਔਰ ਖੇਡ ਸਕਦੀਆਂ। ਔਰ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਗੇਮਾਂ ਦੇ ਵਿੱਚ ਹਿੱਸਾ ਲਿਆ ਕਰੋ ਤਾਂ ਜੋ ਨਸ਼ੇ ਦਾ ਜੋ ਕੋਹੜ ਹੈ ਜਾਂ ਨਸ਼ੇ ਦਾ ਜੋ ਨਾਂ ਹੈ, ਜੋ ਨਸ਼ੇ ਦਾ ਜੋ ਟੈਗ ਹੈ, ਉਹ ਟੈਗ ਵੀ ਨਾ ਲੱਗੇ, ਟੈਗ ਤੋਂ ਵੀ ਬਚੋ ਔਰ ਗੇਮਾਂ ਖੇਡੋ, ਗੇਮਾਂ ਵੇਖੋ, ਇਸ ਦੇ ਵਿੱਚ ਹੀ ਰਹੋ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।
ਬਹੁਤ ਹੀ ਘੈਂਟ ਸਰਵਿਸ, ਉੱਨੀ ਘੈਂਟ ਸਪਲਾਈ ਤੇ ਉੱਨੀ ਘੈਂਟ ਬਾਲ ਵੱਜਦੀ ਹੋਈ, ਪਰ ਬਾਲ ਚੱਕੀ ਨਹੀਂ ਗਈ ਡਿਫੈਂਸਰ ਤੋਂ। ਬਹੁਤ ਹੀ ਘੈਂਟ ਪੁਆਇੰਟ ਮੁਕੇਰੀਆਂ ਵਾਲਿਆਂ ਦਾ। ਅਠਾਰਾਂ ਉੱਨੀ, ਅਠਾਰਾਂ ਉੱਨੀ ਪੁਆਇੰਟ। ਬਹੁਤ ਹੀ ਘੈਂਟ ਸਰਵਿਸ ਗਿੱਲ ਭਾਈ ਵੱਲੋਂ, ਪਰ ਨਹੀਂ ਜੀ, ਬਲਾਕ ਲੱਗੇ ਅੱਗੇ। ਦੂਜਾ ਬਾਲ, ਅੰਪਾਇਰ ਜੀ ਬਾਲ ਚੇਂਜ ਕਰਿਓ ਕਹਿੰਦੇ ਅੰਪਾਇਰ। ਦੋਨੇ ਪਾਸੇ ਦੇ ਅੰਪਾਇਰ ਅਪੀਲ ਕਰ ਰਿਹਾ ਕਿ ਤੁਹਾਡਾ ਟੱਚ ਹੋਇਆ ਭਾਜੀ। ਨਰੋਟ ਮਹਿਰਾ ਵਾਲੇ ਟੀਮ ਦਾ ਇੱਕ ਪੁਆਇੰਟ ਹੋਰ ਜੁੜਦਾ ਹੋਇਆ। ਵੀਹ ਅਠਾਰਾਂ, ਵੀਹ ਅਠਾਰਾਂ, ਦੋ ਦੀ ਅਪ ਨਰੋਟ ਮਹਿਰਾ ਵਾਲਿਆਂ ਦੀ। ਬਲਾਕ ਤੋੜਤੇ ਮੁੰਡੇ ਨੇ। ਓਏ ਹੋਏ, ਰਹਿ ਗਈ ਜੀ ਬਾਲ, ਚਲੋ ਕੋਈ ਨਾ। ਉੱਨੀ ਵੀਹ, ਇੱਕ ਦੀ ਏਰੀਆ ਵਾਲੇ ਦੇ ਉੱਨੀ। ਬਹੁਤ ਹੀ ਘੈਂਟ ਸਰਵਿਸ, ਉੱਨੀ ਘੈਂਟ ਸਪਲਾਈ ਤੇ ਬਾਲ ਵੱਜੀ ਬਲਾਕਾਂ ਦੇ ਵਿੱਚ। ਨਹੀਂ ਨਹੀਂ, ਬਲਾਕਾਂ ਦੇ ਵਿੱਚ ਬਾਲ ਮਾਰੀ ਆ ਜੀ ਮੁੰਡੇ ਨੇ। ਕਿੰਨੇ ਪੁਆਇੰਟ? ਵੀਹ ਇੱਕੀ। ਨਰੋਟ ਮਹਿਰਾ ਵਾਲਿਆਂ ਦੇ ਇੱਕੀ, ਮੁਕੇਰੀਆਂ ਵੀਹ। ਹਜੇ ਵੀ ਇੱਕ ਦੀ ਲੀਡ ਤੇ ਨੇ ਨਰੋਟ ਮਹਿਰਾ ਵਾਲੇ। ਬਹੁਤ।